Sukhjinder Randhawa ਕਹਿੰਦੇ ਇੱਟ ਨਾਲ ਇੱਟ ਖੜਕਾ ਦਾਂਗੇ।
ਤੁਹਾਨੂੰ ਕਾਮੇਡੀ ਨਹੀਂ ਲੱਗਦੀ ਇਹਨਾਂ ਦੀਆਂ ਗੱਲਾਂ? ਕਿਹਦੀ ਇੱਟ ਨਾਲ ਇੱਟ ਕਿਹਦੀ ਖੜਕਾ ਦੇਣਗੇ, ਜਿਨ੍ਹਾਂ ਨੇ ਇਹਨਾਂ ਦੇ ਘਰ ਦੀ ਜਗ੍ਹਾ ਤੇ ਕੋਈ ਕੰਧ ਕੱਢ ਲਈ ਹੈ? ਤੁਸੀਂ ਤਾਂ ਸਾਡੀ ਇੱਟ ਨਾਲ ਇੱਟ ਖੜਕਾਈ ਹੈ। ਪੂਰਾ ਉਹ ਦਹਾਕਾ ਭੁੱਲ ਗਏ ਨੇ Randhawa ਸਾਹਿਬ। ਇੱਕ ਸੌ ਸੱਠ ਐਮ ਏ ਐਫ ਪਾਣੀ ਸੀ ਪੰਜਾਬ ਕੋਲੇ, ਅੱਜ ਗਿਆਰਾਂ ਹੈ। ਇਹ ਤੁਹਾਡੀ ਪਾਰਟੀ ਦੀ ਬਦੌਲਤ ਹੈ।
ਨਹੀਂ ਪਰ
ਦਸ ਦਿਨ ਨਹੀਂ ਤਾਂ ਇੱਕ ਸੌ ਸੱਠ ਐਮ ਏ ਐਫ ਸੀ, ਪਹਿਲਾਂ ਪਾਕਿਸਤਾਨ ਲੈ ਗਿਆ, ਬੱਤੀ ਰਹਿ ਗਿਆ, ਫਿਰ ਇੰਦਰਾ ਜੀ ਦੀ ਮਿਹਰਬਾਨੀ ਨਾਲ ਗਿਆਰਾਂ ਰਹਿ ਗਿਆ। ਕਿਹਦੀ ਇੱਟ ਨਾਲ ਇੱਟ ਖੜਕਾਉਂਗੇ? ਸੁਪਰੀਮ ਕੋਰਟ ਫੈਸਲਾ ਦੇਣ ਲੱਗਿਆ ਸੀ ਪੰਜਾਬ ਦੇ ਹੱਕ 'ਚ, ਜਿਹੜਾ ਅਠੱਤਰ, ਉਨਾਸੀ, ਅੱਸੀ ਧਾਰਾ ਹੈ, ਜਿਹਦੇ ਤਹਿਤ ਆ ਬੀਬੀਐਮਬੀ ਦਾ ਕੰਟਰੋਲ ਆਇਆ, ਜਿਹਦੇ ਤਹਿਤ ਬਾਕੀ ਪਾਣੀ ਦੀ ਵੰਡ ਆਈ ਹੈ। ਸਾਡੇ ਹੱਕ 'ਚ ਫੈਸਲਾ ਆਉਣ ਵਾਲਾ ਸੀ ਤੇ ਤੁਹਾਡੇ ਦਰਬਾਰਾ ਸਿੰਘ ਨੇ ਜਾ ਕੇ ਸਾਈਨ ਕਰਤੇ ਸੀ ਉੱਨੀ ਸੌ ਇਕਿਆਸੀ ਕਿ ਅਸੀਂ ਸੁਪਰੀਮ ਕੋਰਟ ਤੋਂ ਕੇਸ ਵਾਪਸ ਲੈਨੇ ਆ। ਉਦੋਂ ਕਿਉਂ ਨਾ ਇੱਟ ਨਾਲ ਇੱਟ ਖੜਕਾਈ? ਤੁਹਾਡੇ ਤਾਂ ਵਾਲਿਦ ਵੀ ਇਸੇ ਕਾਂਗਰਸ 'ਚ ਰਹੇ, ਮੈਨੂੰ ਲੱਗਦਾ ਪ੍ਰਧਾਨ ਵੀ ਸੀ ਇੱਕ ਟਾਈਮ ਤੇ। ਕਿਹੜੀ ਇੱਟ ਨਾਲ ਇੱਟ ਖੜਕਾਉਣੀ ਹੈ, ਦੱਸ ਦਿਓ ਜੀ ਜ਼ਰਾ, ਸ਼ਾਇਦ ਸਾਨੂੰ ਪਤਾ ਲੱਗ ਜੇ। ਪੂਰਾ ਬਾਰਾਂ ਸਾਲ ਤੁਸੀਂ, ਬਾਰਾਂ ਨਹੀਂ ਬਲਕਿ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਦਾ ਕਤਲ ਹੁੰਦਾ ਰਿਹਾ, ਇਹ ਇੱਟ ਨਾਲ ਇੱਟ ਖੜਕਾਉਂਗੇ ਤੁਸੀਂ? ਦੱਸੂਗੇ ਜ਼ਰਾ? ਨਾਲ ਇੱਟ ਖੜਕਾ ਦੂੰ
ਸੱਠ ਸਾਲ ਤੋਂ ਵੱਧ ਹੋ ਗਏ, ਕਿਉਂ ਪੰਜਾਬ ਆਪਣੀ ਰਾਜਧਾਨੀ ਆਪਣੀ ਨਹੀਂ ਲੈ ਸਕਿਆ?
ਇਸ ਲਈ ਹਾਂ, ਨੋ ਡਾਊਟ ਪੋਲੀਟੀਸ਼ੀਅਨ ਤਾਂ ਕਰਪਟ ਨੇ ਇੱਥੋਂ ਦੇ।
ਕੌਣ ਜ਼ਿੰਮੇਵਾਰ, ਕੌਣ ਹੈ?
ਉਹਨਾਂ ਨੇ ਆਪਦੇ ਘਰ ਵੱਡੇ ਕਰ ਲਏ, ਆਪਦੀ ਜਾਂਚਾਂ ਤੋਂ ਬਚ ਗਏ ਔਰ ਵੋਟਾਂ ਪੰਜਾਬ ਦੀਆਂ ਲਈਆਂ ਤੇ ਦਿੱਲੀ ਦੇ ਹੱਕ 'ਚ ਭੁਗਤੇ ਤੇ ਲੰਮੇ ਪੈ ਗਏ। ਲੰਮੇ ਪੈਣ ਤੋਂ ਵੀ ਤੁਸੀਂ ਚਾਹ ਲਓ, ਇਹਨਾਂ ਦੀ ਰਿਸਪੈਕਟ ਹੀ ਕੋਈ ਨਹੀਂ ਇਹਨਾਂ ਦੀ ਕੇਂਦਰੀ ਪਾਰਟੀਆਂ ਕੋਲੇ। ਕਿਸੇ ਦੀ ਹੈਗੀ ਤਾਂ ਮੈਨੂੰ ਦੱਸ ਦਿਓ, ਇਹਨਾਂ ਤੋਂ ਕਦੇ ਕਿਸੇ ਨੇ ਕੁਝ ਪੁੱਛਿਆ ਹੋਵੇ ਤੇ ਫਿਰ ਉਹ ਕੀਤਾ ਹੋਵੇ ਤੇ ਜਾਂ ਇਹਨਾਂ ਨੇ ਹੀ ਕੋਸ਼ਿਸ਼ ਕੀਤੀ ਹੋਵੇ, ਕਦੇ ਦੱਸ ਦਿਓ। ਪੰਜਾਬ ਦਾ ਪਾਣੀ ਜਿਹੜਾ ਬਚਿਆ ਉਹ ਕਾਲਾ ਹੋ ਗਿਆ, ਲੋਕਾਂ ਨੂੰ ਬਿਮਾਰੀਆਂ ਲੱਗ ਗਈਆਂ, ਟ੍ਰੇਨ ਚੱਲ ਪਈ ਕੈਂਸਰ ਵਾਲੀ, ਸਾਡੇ ਸਿਰ ਕਰਜ਼ਾ ਸਾਢੇ ਚਾਰ ਲੱਖ ਕਰੋੜ ਹੋ ਗਿਆ, ਇਕਨੋਮੀ ਦਸ ਲੱਖ ਕਰੋੜ ਦੀ। ਅਸੀਂ ਕਰਪਟ ਹੋਣ ਜਾ ਰਹੇ ਹਾਂ, ਬੈਂਕ ਕਰਪਟ, ਮਤਲਬ ਫੇਲ ਸਟੇਟ ਹੋਣ ਜਾ ਰਿਹਾ ਹੈ, ਇੱਕੋ ਗੱਲ ਕਰਕੇ, ਇੱਕੋ ਗੱਲ ਕਰਕੇ ਕਿ ਅਸੀਂ ਇਹ ਨਹੀਂ ਸੋਚਦੇ ਕਿ ਚੁਣਨਾ ਕਿਹਨੂੰ ਹੈ ਤੇ ਕਿਉਂ ਚੁਣਨਾ ਹੈ।